ਇਸ ਵੇਲੇ ਦੀਆਂ exclusive ਤਸਵੀਰਾਂ ਜ਼ਿਲ੍ਹਾ ਸੰਗਰੂਰ ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੋਂ ਦੇ ਇੱਕ ਨੌਜਵਾਨ ਨੂੰ ਰੇਹੜੀ ਉੱਤੇ ਮਿੱਟੀ ਦੇ ਭਾਂਡੇ ਰੱਖਦਿਆਂ ਦੇਖਿਆ ਗਿਆ ਹੈ। ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਇੱਕ ਵਾਰ ਤਾਂ ਤੁਹਾਡੀਆਂ ਵੀ ਅੱਖਾਂ ਧੋਖਾ ਖਾ ਜਾਣਗੀਆਂ ਕਿ ਇਹ ਨੌਜਵਾਨ ਮਿੱਟੀ ਦੇ ਇੰਨੇ ਸਾਰੇ ਭਾਂਡਿਆਂ ਦੇ ਨਾਲ ਆਖਿਰ ਕਰ ਕੀ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਦਰਅਸਲ ਇਸ ਨੌਜਵਾਨ ਦਾ ਨਾਮ ਪਰਾਕਰਮ ਸਿੰਘ ਕਾਕੂ ਹੈ, ਜਿਸ ਦੇ ਵੱਲੋਂ ਗਰਮੀ ਦੇ ਮੌਸਮ ਦੇ ਚਲਦਿਆਂ ਬੇਸਹਾਰਾ ਪਸ਼ੂਆਂ ਅਤੇ ਆਸਮਾਨ ਵਿੱਚ ਉੱਡਦੇ ਪੰਛੀਆਂ ਦੇ ਲਈ ਆਪਣੀ ਜੇਬ ਵਿੱਚੋਂ ਪੈਸੇ ਬਚਾ ਕੇ 150 ਦੇ ਕਰੀਬ ਮਿੱਟੀ ਦੇ ਭਾਂਡਿਆਂ ਨੂੰ ਸ਼ਹਿਰ ਦੇ ਵੱਖ-ਵੱਖ ਥਾਵਾਂ ਉੱਤੇ ਰੱਖਣ ਦਾ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਨੌਜਵਾਨ ਦੀ ਇਸ ਸੇਵਾ ਭਾਵਨਾ ਨੂੰ ਦੇਖਦੇ ਹੋਏ ਇੱਕ ਪਾਸੇ ਜਿੱਥੇ ਇਲਾਕੇ ਦੇ ਲੋਕਾਂ ਵੱਲੋਂ ਇਸ ਦੀ ਪੁਰਜੋਰ ਸ਼ਲਾਘਾ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਇੱਥੋਂ ਦੇ ਟ੍ਰੈਫਿਕ ਪੁਲਿਸ ਇੰਚਾਰਜ ਪਵਨ ਕੁਮਾਰ ਨੇ ਵੀ ਇਸ ਨੌਜਵਾਨ ਨੂੰ ਪਸ਼ੂ ਪੰਛੀਆਂ ਦੇ ਲਈ ਪੀਣ ਵਾਲੇ ਪਾਣੀ ਦੇ ਪ੍ਰਬੰਧ ਲਈ ਕੀਤੇ ਜਾ ਰਹੇ ਉਪਰਾਲੇ ਦੀ ਸਰਾਹਨਾ ਕਰਦੇ ਹੋਏ ਪਰਾਕਰਮ ਸਿੰਘ ਕਾਕੂ ਦੇ ਨਾਲ ਮਿੱਟੀ ਦੇ ਭਾਂਡਿਆਂ ਨੂੰ ਟੈਕਸੀ ਸਟੈਂਡ ਅਤੇ ਹੋਰ ਵੱਖ-ਵੱਖ ਥਾਵਾਂ ਉੱਤੇ ਰਖਵਾਉਣ ਵਿੱਚ ਮਦਦ ਕੀਤੀ। ਇਸ ਦੌਰਾਨ ਮੀਡੀਆ ਵੱਲੋਂ ਪਰਾਕਰਮ ਸਿੰਘ ਕਾਕੂ ਨੂੰ ਕੀਤੇ ਗਏ ਸਵਾਲਾਂ ਦਾ ਉਹਨਾਂ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਸੁਣੋ।
ਹਾਂਜੀ ਬੇਟੇ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਸ ਤਰ੍ਹਾਂ ਦੇ ਇੱਥੇ ਭਾਂਡੇ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪਰਾਕਰਮ ਸਿੰਘ ਹੈ ਜੀ, ਮੈਂ ਸੰਗਰੂਰ ਤੋਂ ਹਾਂ ਜੀ। ਤੇ ਜਿਵੇਂ ਅੱਜ ਕੱਲ੍ਹ ਜੀ ਆਪਣਾ ਸੰਗਰੂਰ ਦੀ ਜਿੰਨੇ ਵੀ ਉਹ ਨੇ ਟੈਂਪਰੇਚਰ ਜੀ, ਉਹ 40-45 ਡਿਗਰੀ ਸੈਲਸੀਅਸ ਤੋਂ ਬਹੁਤ ਵੱਧ ਰਿਹਾ ਜੀ। ਤਾਂ ਇੰਨਾ ਟੈਂਪਰੇਚਰ ਦੇਖਦੇ ਹੋਏ ਜੀ, ਜਿੰਨੇ ਵੀ ਆਪਣੇ ਪਸ਼ੂ ਪੰਛੀ ਨੇ ਜੀ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਜੀ। ਤਾਂ ਕਰਕੇ ਜੀ ਅੱਜ ਜਿੰਨੇ ਵੀ ਬੱਸ ਸਟਾਪ ਨੇ ਜੀ, ਉੱਥੇ ਆ ਕੇ ਜੀ 100 ਤੋਂ 150 ਮਿੱਟੀ ਦੇ ਭਾਂਡੇ ਮੈਨੇ ਪਸ਼ੂ ਪੰਛੀਆਂ ਵਾਸਤੇ ਦਿੱਤੇ ਨੇ ਜੀ।
ਤੇ ਕਿਸ ਤਰ੍ਹਾਂ ਤੁਹਾਡੇ ਮਾਈਂਡ ਵਿੱਚ ਆਇਆ ਕਿ ਅਸੀਂ ਇਸ ਤਰ੍ਹਾਂ ਦੀ ਸੇਵਾ ਕਰੀਏ?
ਜਿਵੇਂ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਜੀ, ਤਾਂ ਮਨ ਨੂੰ ਲੱਗਿਆ ਕਿ ਹਾਂ, ਆਪਾਂ ਨੂੰ ਪਸ਼ੂ ਪੰਛੀਆਂ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਜੀ।
ਤੇ ਇਹ ਪੇਮੈਂਟ ਫਿਰ ਕਿੱਥੋਂ ਤੁਸੀਂ ਇਕੱਠੀ ਕਰਦੇ ਹੋ?
ਜਿਵੇਂ ਮੈਨੂੰ ਮੰਥਲੀ ਤੋਂ ਮੰਥਲੀ ਮੇਰੇ ਘਰਦਿਆਂ ਵੱਲੋਂ ਜੀ ਮੈਨੂੰ ਪੈਸੇ ਦਿੱਤੇ ਜਾਂਦੇ ਨੇ ਜੀ, ਪਾਕਟ ਮਨੀ ਦਿੱਤੀ ਜਾਂਦੀ ਹੈ ਜੀ। ਉਹੀ ਮੈਂ ਬਚਾ ਕੇ ਜਿੱਥੇ ਮੈਨੂੰ ਲੱਗਦਾ ਹੈ ਕਿ ਹਾਂ, ਉਰੇ ਲੋੜਵੰਦਾਂ ਨੂੰ ਉਰੇ ਦੇਣੀ ਚਾਹੀਦੀ ਹੈ, ਪਸ਼ੂ ਪੰਛੀਆਂ ਦੀ ਲੋੜ ਹੈਲਪ ਕਰਨੀ ਚਾਹੀਦੀ ਹੈ, ਉੱਥੇ ਮੈਂ ਉਹਨਾਂ ਦੀ ਹੈਲਪ ਕਰਕੇ ਜ਼ਰੂਰ ਆਉਂਦਾ ਜੀ।
ਇਸ ਤੋਂ ਇਲਾਵਾ ਹੋਰ ਵੀ ਤੁਸੀਂ ਕਿਹੜੀ ਕਿਸ ਤਰ੍ਹਾਂ ਦੀ ਹੈਲਪ ਕਰਦੇ ਰਹਿੰਦੇ ਹੋ?
ਹੋਰ ਜਿਵੇਂ ਜੀ ਹੁਣੀ ਪਿਛਲੇ ਮਹੀਨੇ ਅਸੀਂ ਆਪਣਾ ਇੱਕ ਹੈਂਡੀਕੈਪ ਲੜਕੀ ਸੀਗੀ ਵਿਚਾਰੀ ਜੀ, ਉਹ ਸਕੂਲ ਪਹਿਲਾਂ ਪੈਦਲ ਹੀ ਜਾਂਦੀ ਸੀਗੀ, ਤਾਂ ਉੱਥੇ ਜਾ ਕੇ ਉਹਨਾਂ ਨੂੰ ਵੀਲ ਚੇਅਰ ਦੀ ਉਹਨਾਂ ਨੂੰ ਦਿੱਤੀ ਹੈ ਜੀ, ਹੈਲਪ ਕੀਤੀ ਹੈ ਜੀ। ਟ੍ਰੈਫਿਕ ਪੁਲਿਸ ਨੂੰ ਟ੍ਰੈਫਿਕ ਵਿੰਗਸ ਦੀਆਂ ਉਹ ਦਿੱਤੀਆਂ ਨੇ ਜੀ, ਤੇ ਬਿਰਧ ਆਸ਼ਰਮ 'ਚ ਕੱਪੜੇ ਦਿੱਤੇ ਨੇ ਜੀ। ਬਹੁਤ ਜਿੱਥੇ ਵੀ ਹੋ ਸਕਦਾ ਉੱਥੇ ਤੱਕ ਮੈਂ ਜ਼ਰੂਰ ਜਾਂਦਾ ਜੀ ਆਪਣਾ।
ਕੀ ਕਹਿਣਾ ਚਾਹੋਗੇ ਹੋਰ?
ਬਸ ਕਿ ਆਪਾਂ ਨੂੰ ਹਰੇਕ ਦੀ ਮਦਦ ਕਰਨੀ ਚਾਹੀਦੀ ਹੈ ਜੀ, ਜਿੱਥੇ ਆਪਾਂ ਨੂੰ ਲੱਗਦਾ ਹੈ, ਚਾਹੇ ਜਿਹੜਾ ਵੀ ਬੰਦਾ ਹੈ ਜੀ, ਆਪਾਂ ਨੂੰ ਹਰੇਕ ਦੀ ਮਦਦ ਕਰਨੀ ਚਾਹੀਦੀ ਹੈ ਜੀ।
ਗਰਮੀ ਦਾ ਮੌਸਮ ਸੀ ਬਹੁਤ ਜ਼ਿਆਦਾ ਜੀ, 45 ਡਿਗਰੀ ਤਾਪਮਾਨ ਸੀ। ਇੱਥੇ ਸੰਮੀ ਜੀ ਨੇ ਸਾਡੇ, ਉਹਨਾਂ ਦੇ ਬੇਟੇ ਨੇ ਕਾਕੂ ਜੀ, ਉਹਨਾਂ ਵੱਲੋਂ ਅੱਜ ਕਰੀਬ 150 ਦੇ ਕਰੀਬ ਇਹ ਭਾਂਡਾ ਦਿੱਤਾ ਗਿਆ ਸੀ। ਅਸੀਂ ਜਿੰਨੇ ਵੀ ਸ਼ਹਿਰ ਦੇ ਵਿੱਚ ਯੂਨੀਅਨਾਂ ਨੇ, ਕਾਰ ਯੂਨੀਅਨ, ਟੈਂਪੂ ਜਿਹਨੇ ਉੱਥੇ ਪਹੁੰਚਾਏ ਨੇ 10-10 ਭਾਂਡੇ, ਤਾਂ ਕਿ ਪੰਛੀਆਂ ਨੂੰ ਪਾਣੀ ਮਿਲ ਸਕੇ।
ਸ਼ਹਿਰ ਨਿਵਾਸੀਆਂ ਵਾਸਤੇ ਹੋਰ ਕੀ ਕਹਿਣਾ ਚਾਹੋਗੇ ਜੀ?
ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਵਧੀਆ ਆਪਣੇ ਘਰ ਦੇ ਮੂਹਰੇ ਦੋ ਦੋ ਬਰਤਨ ਰੱਖ ਕੇ ਉਹਨਾਂ ਦੇ ਵਿੱਚ ਪਾਣੀ ਪਾਇਆ ਜਾਵੇ। ਸੁਬਾਹ ਵੀ, ਸ਼ਾਮ ਨੂੰ ਵੀ, ਜਿੰਨਾ ਤੱਕ ਗਰਮੀ ਆ ਉਹਨਾਂ ਤੱਕ ਇਹ ਰੱਖੇ ਜਾਣ ਭਾਂਡੇ, ਉਹਨਾਂ ਵਿੱਚ ਪਾਣੀ ਰਹੇ, ਪੰਛੀ ਵੀ ਪੀ ਸਕਣ, ਡੌਗ ਵਗੈਰਾ ਵੀ ਪੀ ਸਕਣ, ਤਾਂ ਕਿ ਆਪਣੇ ਗਰਮੀ ਤੋਂ ਬਚਿਆ ਜਾ ਸਕੇ।